ਨਮਸਕਾਰ ਜੀ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ Amritsariya mal jain ਵੱਲੋਂ ਜੀ। ਸੋ ਅੱਜ ਦੀ ਕੈਟਲੌਗ ਲੈ ਕੇ ਆਇਆ, ਬਹੁਤ ਹੀ ਪਿਆਰੀ ਕੈਟਲੌਗ ਆਈ ਹੈ ਜੀ। 8 ਪੀਸਾਂ ਦੀ ਕੈਟਲੌਗ ਆਈ ਹੈ, ਪਿਓਰ ਕਾਟਨ ਦੀ ਕੈਟਲੌਗ ਹੈ, ਬਿਨਾਂ ਲਾਈਨਿੰਗ ਤੋਂ ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਪਹਿਲਾਂ ਤਾਂ ਮੇਰੀ ਸਭ ਨੂੰ ਬੇਨਤੀ ਹੈ ਕਿ YouTube channel ਨੂੰ subscribe ਕਰ ਲਓ ਜਿੰਨੇ ਵੀ ਦੇਖ ਰਹੇ ਆ। ਸੋ ਆਰਟੀਕਲ ਬਹੁਤ ਸੋਹਣਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਕੈਟਲੌਗ ਆਈ ਹੈ ਪੂਰੀ, ਨਿਗਾਹ ਕਰਾਓ, ਸਾਰਾ ਨੈਕ ਤੇ ਹੈਂਡ ਵਰਕ ਕਰਿਆ ਹੋਇਆ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਪ੍ਰੀਮੀਅਮ ਕੁਆਲਿਟੀ ਦੀ ਕੈਟਲੌਗ ਆਏਗੀ। ਨੈਕ ਤੇ ਬਹੁਤ ਸੋਹਣਾ ਹੈਂਡਵਰਕ ਦਾ ਕੰਮ ਆ, ਮਾਡਲ ਨੇ ਪੀਸ ਪਾਇਆ ਹੋਇਆ, ਬ੍ਰਾਂਡਡ ਲੁੱਕ ਦੀ ਕੈਟਲੌਗ ਹੈ। 8 ਪੀਸ ਆਏ ਆ, ਕੰਬੀਨੇਸ਼ਨ ਦੇ ਵਿੱਚ ਆਰਟੀਕਲ ਹੈ। ਪ੍ਰਾਈਸ ਜਿਹੜਾ ਆਏਗਾ ਇਸ ਦਾ 1250 ਰੁਪਏ, 1250 ਰੁਪਏ ਪ੍ਰਾਈਸ ਆਏਗਾ। ਆ ਬਾਰਡਰ ਸਟਾਈਲ ਹੈ, ਫਰੰਟ ਬੈਕ ਦੀ ਪ੍ਰਿੰਟਿੰਗ ਆਏਗੀ ਸੇਮ, ਜਿੱਦਾਂ ਫਰੰਟ ਉਦਾਂ ਹੀ ਬੈਕ ਤੇ ਪ੍ਰਿੰਟਿੰਗ। ਬੜੀ ਪਿਆਰੀ ਕੈਟਲੌਗ ਹੈ, ਕੰਬੀਨੇਸ਼ਨ ਬੜਾ ਪਿਆਰਾ ਆਏਗਾ ਜੀ ਇਸ ਦਾ। ਇਸ ਦਾ ਜਿਹੜਾ ਕੰਬੀਨੇਸ਼ਨ ਆਏਗਾ ਜੀ, ਮਜ਼ੰਟਾ ਗਾਜਰੀ ਕਲਰ ਦਾ ਕੰਬੀਨੇਸ਼ਨ ਹੈ। ਦੁਪੱਟਾ ਪੂਰਾ ਖੁੱਲਾ ਡੁੱਲਾ ਆਏਗਾ, ਪਿਓਰ ਕਾਟਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਆ ਲਓ, ਇਹਦੇ ਤੁਹਾਨੂੰ ਸਾਰੇ ਪੀਸ ਦਿਖਾਊਂਗਾ। ਇੱਕ ਕਲਰ ਆਊਗਾ ਇਸ ਦੇ ਵਿੱਚ ਬੜਾ ਪਿਆਰਾ ਕਲਰ, ਗ੍ਰੇ ਕਲਰ। ਕੰਬੀਨੇਸ਼ਨ ਦੇਖੋ ਤੁਸੀਂ ਕਿੰਨਾ ਸੋਹਣਾ ਕੰਬੀਨੇਸ਼ਨ। ਇੱਕ ਕੰਬੀਨੇਸ਼ਨ ਆਏਗਾ ਗ੍ਰੇ ਨਾਲ, ਅਲਟੀਮੇਟ ਕੰਬੀਨੇਸ਼ਨ। ਆ ਦੇਖੋ ਪੀਸ ਪਾਇਆ ਹੋਇਆ ਮਾਡਲ ਨੇ, ਨਿਗਾਹ ਕਰਾ ਦਿਓ ਜੀ। ਆ ਲਓ, ਨੈਕ ਤੇ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਨੈਕ ਦਿਖਾਓ, ਹੈਂਡ ਵਰਕ ਹੋਇਆ ਜੀ ਬੜਾ ਸੋਹਣਾ। ਇੱਕ ਆਏਗਾ ਜੀ ਬਲੈਕ ਕਲਰ, ਬਲੈਕ ਨਾਲ ਕੰਬੀਨੇਸ਼ਨ ਬੜਾ ਪਿਆਰਾ। ਵੀਡੀਓ ਲਾਸਟ ਤੱਕ ਦੇਖਿਓ, ਬੇਨਤੀ ਹੈ, 8 ਪੀਸ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ। ਚੈਨਲ ਨੂੰ subscribe ਕਰਨਾ ਨਾ ਭੁੱਲਿਓ, ਬੈਲ ਆਈਕਨ ਦਬਾ ਦਿਓ। ਬਹੁਤ ਪਿਆਰੀ ਆਈਟਮ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ। ਆ ਨੈਕ ਦਿਖਾਓ, ਬੜੀ ਸੋਹਣੀ ਆਈਟਮ, ਬਾਜੂ ਤੇ ਪ੍ਰਿੰਟਿੰਗ ਆਏਗੀ ਪ੍ਰੋਪਰ ਜੀ। ਆ ਬਾਰਡਰ ਸਟਾਈਲ ਆ ਗਿਆ ਜੀ, ਘੇਰਾ ਵੀ ਦਿਖਾ ਦਿਓ। ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ ਜੀ, ਬਹੁਤ ਪਿਆਰੀ ਕੰਬੀਨੇਸ਼ਨ ਦੇਖੋ। ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ, ਇਹਦਾ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਦੁਪੱਟੇ ਬਹੁਤ ਸੋਹਣੇ ਇਹਨਾਂ ਦੇ, ਅਲਟੀਮੇਟ ਦੁਪੱਟੇ ਆ। ਆ ਦੁਪੱਟਾ ਆਏਗਾ, ਇੱਕ ਕੰਟਰਾਸਟ ਆਏਗਾ ਫਰੋਜੀ ਨਾਲ, ਬੜਾ ਸੋਹਣਾ ਕੰਬੀਨੇਸ਼ਨ ਹੈ, ਕੁਛ ਹਟ ਕੇ ਕੰਬੀਨੇਸ਼ਨ ਹੈ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਆਏ ਹਾਏ ਕੀ ਬਾਤ ਹੈ। ਬ੍ਰਾਈਟ ਕਲਰ, ਜਿਹਨੂੰ ਬ੍ਰਾਈਟ ਪਸੰਦ ਆ ਬ੍ਰਾਈਟ ਬਾਈ ਕਰ ਲੈਣ, ਬੜਾ ਪਿਆਰਾ ਕਲਰ ਹੈ। ਕੰਬੀਨੇਸ਼ਨ ਦੇਖੋ। ਇੱਕ ਆਏਗਾ ਜੀ ਗਾਜਰੀ ਕਲਰ, ਆ ਵੀ ਕਲਰ ਬੜਾ ਸੋਹਣਾ, ਅਲਟੀਮੇਟ ਕਲਰ ਹੈ, ਬਿਊਟੀਫੁਲ ਕਲਰ ਆਏਗਾ ਜੀ, ਬਿਊਟੀਫੁਲ। ਚੈੱਕ ਕਰੋ, ਗਾਜਰੀ ਕਲਰ ਬਹੁਤ ਸੋਹਣਾ ਕਲਰ ਹੈ ਜੀ। ਆ ਵੀ ਕਲਰ ਬੜਾ ਪਿਆਰਾ, ਕੰਬੀਨੇਸ਼ਨ ਬਹੁਤ ਪਿਆਰਾ ਹੈ। ਕੰਬੀਨੇਸ਼ਨ ਖੋਲੂੰਗਾ ਇਹਦਾ ਦੁਪੱਟਾ ਮੈਂ, ਬੜਾ ਸੋਹਣਾ ਦੁਪੱਟਾ ਬਣਾ ਹੋਇਆ ਦੇਖੋ। ਆ ਦੁਪੱਟਾ ਦਿਖਾਓ ਕਿੰਨਾ ਸੋਹਣਾ ਦੁਪੱਟਾ ਹੈ। ਆਹ ਹੁੰਦੇ ਆ ਡਿਜੀਟਲ ਪ੍ਰਿੰਟ, ਆਹ ਹੁੰਦੇ ਆ ਨਾ ਡਿਜ਼ਾਈਨਰ ਆਈਟਮਾਂ। ਆ ਲਓ, ਇੱਕ ਆਏਗਾ ਜੀ ਮਸਟਰਡ ਕਲਰ, ਬੜਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਹੈ, ਕੰਬੀਨੇਸ਼ਨ ਯੂਨੀਕ ਹੈ, ਯੂਨੀਕ, ਕੁਛ ਹਟ ਕੇ। ਲੋ ਜੀ, ਕਿੰਨੀ ਪਿਆਰੀ ਆਈਟਮ ਹੈ, ਕੰਬੀਨੇਸ਼ਨ ਦੇਖੋ, ਬਿਊਟੀਫੁਲ ਕੰਬੀਨੇਸ਼ਨ। ਇੱਕ ਆਏਗਾ ਜੀ ਕੰਬੀਨੇਸ਼ਨ ਇਸ ਦੇ ਵਿੱਚ ਬਲੂ ਦਾ ਕੰਬੀਨੇਸ਼ਨ। ਕਲਰ ਕੰਬੀਨੇਸ਼ਨ ਸਾਰੇ ਸੋਹਣੇ ਆ, ਤੁਸੀਂ ਜਿਹੜਾ ਮਰਜ਼ੀ ਬਾਏ ਕਰ ਸਕਦੇ ਹੋ। ਰੇਟ ਦੇ ਹਿਸਾਬ ਨਾਲ ਚੀਜ਼ ਬੜੀ ਸੋਹਣੀ ਹੈ, ਬਿਨਾਂ ਲਾਈਨਿੰਗ ਤੋਂ ਬਣੇਗਾ, ਹੈਂਡ ਵਰਕ ਹੋਇਆ ਹੈ, ਪ੍ਰੀਮੀਅਮ ਕੁਆਲਿਟੀ ਹੈ, ਬ੍ਰਾਂਡ ਦੀ ਆਈਟਮ ਹੈ, ਕੈਟਲੌਗ ਬਹੁਤ ਸੋਹਣੀ ਹੈ, ਕੰਬੀਨੇਸ਼ਨ ਦੁਪੱਟੇ ਨੇ, ਵਧੀਆ ਕੁਆਲਿਟੀ ਦੇ ਦੁਪੱਟੇ ਨੇ। 1250 ਰੁਪਏ ਪ੍ਰਾਈਸ ਹੈ, ਸ਼ਿਪਿੰਗ ਵਰਲਡ ਵਾਈਡ ਰਹੇਗੀ ਜੀ, ਸ਼ਿਪਿੰਗ ਵਰਲਡ ਵਾਈਡ। ਲੋ ਜੀ, ਆ ਚੈੱਕ ਕਰੋ, ਲਾਸਟ ਵਾਲਾ ਕਲਰ ਦੇਖੋ ਕਿੱਡਾ ਪਿਆਰਾ ਹੈ। ਲੋ ਜੀ, ਨਵਾਂ ਜਿਹਾ ਰੰਗ ਹੈ, ਗਾਜਰੀ ਜਿਹਾ ਕਲਰ ਆਏਗਾ, ਗਾਜਰੀ ਜਿਹਾ ਡਿਫਰੈਂਟ ਕਲਰ ਹੈ, ਯੂਨੀਕ ਹੌਟ ਪਿੰਕ ਜਿਹਾ ਕਲਰ ਆਏਗਾ। ਮੈਚਿੰਗ ਕਲਰ ਮੈਚਿੰਗ ਬਹੁਤ ਪਿਆਰੀ ਹੈ, ਕੰਬੀਨੇਸ਼ਨ ਬਹੁਤ ਪਿਆਰਾ, ਯੂਨੀਕ ਕੰਬੀਨੇਸ਼ਨ ਹੈ, ਯੂਨੀਕ। ਲਓ ਜੀ, ਦੁਪੱਟਾ ਆਏਗਾ ਬੜਾ ਸੋਹਣਾ। 1, 2, 3, 4, 5, 6, 7, 8, ਟੋਟਲ 8 ਪੀਸ ਆਏ ਆ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.